ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਹਾਂ, ਸਪੈਸ਼ਲੀ ਕੌਰ ਬੀ ਵਾਲੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜੇ ਇਹ ਵਾਲੇ ਸੂਟਸ ਰਹਿਣ ਵਾਲੇ ਹੈਗੇ ਆ, ਬਨਾਰਸੀ ਸਿਲਕ ਦੀ ਸ਼ਰਟ ਹੋਏਗੀ ਔਰ ਬਨਾਰਸੀ ਸਿਲਕ ਦਾ ਦੁਪੱਟਾ ਰਹੇਗਾ ਔਰ ਸਿਲਕ ਦੀ ਨਾਲ ਪਲੇਨ ਬਾਟਮ ਰਹਿਣ ਵਾਲੀ ਹੈ। ਕਲਰ ਆਪਸ਼ਨ ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਹੈਗੀ ਹੈ। ਪ੍ਰਾਈਸ ਰਹੇਗਾ ਸਿਰਫ 2150 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਤੇ ਇਹਨਾਂ ਦੇ ਵਿੱਚ ਕਲਰ ਆਪਸ਼ਨ ਇੰਨੀ ਕੁ ਜ਼ਿਆਦਾ ਹੈ ਕਿ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੈਗੇ ਹੋ। ਕੁਝ ਕੁ ਸੂਟ ਹੈਗੇ ਜਿਹੜੇ ਆਪਾਂ ਨੇ ready ਕੀਤੇ ਆ, ਜਿੱਦਾਂ ਕਿ ਇਹ ਆਪਾਂ ਨੇ ਗਲਾਸ ਟਿਸ਼ੂ ਦੇ ਉੱਪਰ ready ਕੀਤਾ, ਜਿਸ ਦੇ ਫਰੰਟ ਔਰ ਬਾਜੂ ਦੇ ਉੱਪਰ ਪ੍ਰੋਪਰ ਹੈਂਡ ਵਰਕ ਰਹੇਗਾ, ਨਾਲ ਸਿਲਕ ਦੀ ਪਲੇਨ ਬਾਟਮ ਰਹੇਗੀ, ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ, ਸਿਮਰ ਦੀ ਸ਼ਰਟ ਹੋਏਗੀ, ਨਾਲ ਕਰੇਪ ਦੀ ਬਾਟਮ ਹੋਏਗੀ। ਸ਼ਰਟ ਦੇ ਫਰੰਟ ਦੇ ਉੱਪਰ ਵੀ ਫੁੱਲੀ ਵਰਕ ਰਹੇਗਾ ਤੇ ਨਾਲ ਜਿਹੜੀ ਬਾਟਮ ਹੋਏਗੀ, ਬਾਟਮ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ ਆ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਹੋਏਗਾ। ਦੁਪੱਟੇ ਦੇ ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ ਹੈ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ, ਫੁੱਲੀ ਹੈਵੀ ਜਿਹੜਾ ਸੂਟ ਰਹੇਗਾ, ਆਲ ਓਵਰ ਜਿਹੜਾ ਕਰੇਪ ਦਾ ਸੂਟ ਰਹੇਗਾ, ਨਾਲ ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਗਿਆ, ਪਲੱਸ ਜਿਹੜੀ ਸ਼ਰਟ ਹੋਗੀ, ਸ਼ਰਟ ਦਾ ਜਿਹੜਾ ਫਰੰਟ ਆ ਉਹ ਵੀ ਫੁੱਲੀ ਹੈਵੀ ਹੈਗਾ ਆ ਤੇ ਨਾਲ ਦੁਪੱਟਾ ਵੀ ਜਿਹੜਾ ਹੋਏਗਾ ਉਹ ਵੀ ਫੁੱਲੀ ਹੈਵੀ ਰਹਿਣ ਵਾਲਾ ਹੈਗਾ। ਇਹ ਵਾਲਾ ਸੂਟ ਜਿਹੜਾ ਰਹੇਗਾ ਆਪਾਂ ਨੇ ਵਿਸਕੋਸ ਔਰਗੈਂਜ਼ਾ ਦੇ ਉੱਪਰ ready ਕੀਤਾ, ਨਾਲ ਕਰੇਪ ਦੀ ਬਾਟਮ ਰਹੇਗੀ, ਪੈਚ ਵਰਕ ਔਰ ਹੈਂਡ ਵਰਕ ਰਹਿਣ ਵਾਲਾ ਹੈਗਾ ਆ। ਇਹ ਵਾਲਾ ਸੂਟ ਆਪਾਂ ਨੇ ਸਿਮਰ ਦੇ ਉੱਪਰ ready ਕੀਤਾ, ਨਾਲ ਕਰੇਪ ਦੀ ਬਾਟਮ, ਸਿਮਰ ਦਾ ਦੁਪੱਟਾ ਰਹੇਗਾ, ਫੁੱਲੀ ਜਿਹੜਾ ਇਹਦੇ ਉੱਪਰ ਹੈਂਡ ਵਰਕ ਕੀਤਾ ਗਿਆ ਹੈਗਾ। ਇਹ ਵਾਲਾ ਜਿਹੜਾ ਸੂਟ ਰਹਿਣ ਵਾਲਾ ਹੈਗਾ, ਇਹ ਆਪਾਂ ਨੇ ਵਿਸਕੋਸ ਔਰਗੈਂਜ਼ਾ ਦਾ ਆਲ ਓਵਰ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਪ੍ਰੋਪਰ ਗੋਟਾ ਪੱਤੀ ਦਾ ਕੰਮ ਰਹੇਗਾ। 4850 ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈਗਾ। ਇਹ ਵਾਲਾ ਜਿਹੜਾ ਸੂਟ ਰਹੇਗਾ ਆਪਣੇ ਕਰੇਪ ਦੇ ਉੱਪਰ ready ਕੀਤਾ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਇਹ ਕੌਰਬੀ ਵਾਲਾ ਪੀਸ ਹੈਗਾ ਜਿਹੜਾ ਆਪਾਂ ਨੇ ਬਹੁਤ ਹੀ ਘੱਟ ਪ੍ਰਾਈਸ ਵਿੱਚ ਟੈਬੀ ਸਿਲਕ ਦੇ ਉੱਪਰ ready ਕੀਤਾ, ਹੈਂਡ ਵਰਕ ਰਹਿਣ ਵਾਲਾ ਹੈਗਾ। ਇਹ ਵੀ ਕੌਰਬੀ ਵਾਲਾ ਜਿਹੜਾ ਪੀਸ ਰਹੇਗਾ ਆਪਾਂ ਨੇ ਟੈਬੀ ਸਿਲਕ ਦੇ ਉੱਪਰ ready ਕੀਤਾ, ਪ੍ਰੋਪਰ ਗੋਟਾ ਪੱਤੀ ਦਾ ਕੰਮ ਰਹੇਗਾ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਰਹੇਗਾ। 2395 ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਰਹਿਣ ਵਾਲੇ ਹੈਗੇ ਆ, ਇਹ ਜਾਰਜਟ ਦੇ ਉੱਪਰ ਸਰਾਰਾ ਸੂਟ ਰਹੇਗਾ। ਸ਼ਰਟ ਦੇ ਫਰੰਟ ਦੇ ਉੱਪਰ ਸੀਕੁਐਂਸ ਵਰਕ ਕੀਤਾ ਗਿਆ ਤੇ ਨਾਲ ਜਾਰਜਟ ਦਾ ਪਲੇਨ ਸ਼ਰਾਰਾ ਰਹੇਗਾ। 3 ਮੀਟਰ ਸਟਾਫ ਰਹੇਗਾ। ਸ਼ਰਾਰਾ, ਗਰਾਰਾ, ਲਹਿੰਗਾ, ਐਵਰੀਥਿੰਗ ਜੋ ਤੁਸੀਂ ਚਾਹੋ ਬਣਾ ਸਕਦੇ ਹੈਗੇ ਹੋ। ਇਹ ਹੈਗੀ ਹੈ ਜਿਹੜੀ 3 ਮੀਟਰ ਦੀ ਫਰੋਕ ਰਹਿਣ ਵਾਲੀ ਹੈ ਤੇ ਨਾਲ ਜਿਹੜਾ ਇਸ 'ਤੇ ਜਾਰਜਟ ਦੀ ਬਾਟਮ ਜਾਂ ਪਜਾਮੀ ਸੂਟ ਜਿੱਦਾਂ ਵੀ ਤੁਸੀਂ ਬਣਾ ਸਕਦੇ ਹੈਗੇ ਹੋ। ਇਹ ਆਪਾਂ ਨੇ ਮਤਲਬ ਰੈਫਰੈਂਸ ਪਿਕ ਦਿੱਤੀ ਹੈਗੀ ਹੈ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਜਾਰਜਟ ਦੇ ਉੱਪਰ ਹੋਣਗੇ। ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਔਰ ਡਿਜੀਟਲ ਪ੍ਰਿੰਟ ਦਾ ਦੁਪੱਟਾ ਰਹੇਗਾ ਤੇ ਨਾਲ ਪਲੇਨ ਬਾਟਮ ਰਹੇਗੀ। ਪ੍ਰਾਈਸ ਰਹੇਗਾ 999 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੀ ਆ। ਜੇਕਰ ਤੁਸੀਂ ਇਹਨਾਂ ਸੂਟਸ ਦੇ ਵਿੱਚੋਂ ਕੋਈ ਸੂਟ ਆਪਣੇ ਲਈ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ, ਆਲ ਓਵਰ ਜਿਹੜਾ ਕਰੇਪ ਦਾ ਸੂਟ ਰਹੇਗਾ ਤੇ ਨਾਲ ਟੈਬੀ ਦਾ ਦੁਪੱਟਾ ਰਹੇਗਾ, ਜਿਸ ਤੇ ਫਰੰਟ ਦੇ ਉੱਪਰ ਜਿਹੜਾ ਪ੍ਰੋਪਰ ਕੀਤਾ ਗਿਆ ਵਰਕ ਆ, ਹੈਂਡ ਵਰਕ ਰਹੇਗਾ, ਪਲੱਸ ਆਰੀ ਵਰਕ ਰਹਿਣ ਵਾਲਾ ਹੈਗਾ ਆ ਤੇ ਦੁਪੱਟੇ ਦੇ ਉੱਪਰ ਵੀ ਆਰੀ ਵਰਕ ਕੀਤਾ ਗਿਆ ਹੈਗਾ। ਹਲਕਾ ਫੁਲਕਾ ਜਿਹੜਾ ਹੈਂਡ ਟੱਚ ਦਿੱਤਾ ਗਿਆ ਸ਼ਰਟ ਉੱਪਰ ਵੀ ਪਲੱਸ ਦੁਪੱਟੇ ਦੇ ਉੱਪਰ ਵੀ। ਪ੍ਰਾਈਸ ਰਹੇਗਾ 2550, ਸ਼ਿਪਿੰਗ ਫ੍ਰੀ ਰਹੇਗੀ। ਪਾਰਟੀ ਵੀਅਰ ਘੱਟ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਸੂਟਸ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਆ ਤੇ ਕਲਰ ਆਪਸ਼ਨ ਇਹਨਾਂ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਹੈਗੀ ਆ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।